ਸਾਡੇ ਨੌਜਵਾਨਾਂ ਨੂੰ ਮੋੜ ਕੇ ਫਿਰ ਸਿੱਖੀ ਨਾਲ ਜੋੜਨ ਦੀ ਗੱਲ ਕਰਦੇ ਆ ਤੇ ਉਹਨਾਂ ਨੂੰ ਚੱਕ ਚੱਕ ਡਿਬਰੂਗੜ੍ਹ ਦੇ ਵਿੱਚ ਮਾਰਦੇ ਆ, ਜਾਂ ਕੋਈ ਨੌਜਵਾਨਾਂ ਦੀ ਜੇ ਅਸਲ ਹੱਕ ਦੀ ਗੱਲ ਕਰਦਾ, ਉਹਨਾਂ ਨੂੰ ਦੀਪ ਸਿੱਧੂ ਵਾਂਗੂ ਐਕਸੀਡੈਂਟਾਂ ਦੇ ਵਿੱਚ ਮਰਵਾ ਦਿੱਤਾ ਜਾਂਦਾ। ਜਿਹੜੇ punjab ਦੇ ਲੋਕਾਂ ਨੂੰ ਜਗਾਉਣ ਦੀ ਗੱਲ ਕਰਦੇ ਆ, ਅਸੀਂ ਤੁਹਾਡੇ ਕੋਲ ਇਹੀ ਬੇਨਤੀ ਲੈ ਕੇ ਆਏ ਆ ਵੀ ਆਪਣੀ ਅੱਜ ਇਸ ਵਾਰ ਜ਼ਮੀਰ ਦੀ ਸੁਣ ਕੇ ਆਪਾਂ ਪੰਥ ਦੇ ਕੌਮ ਦੇ ਨਾਲ ਖੜੀਏ। ਜੇ ਆਉਣ ਵਾਲੀਆਂ ਨਸਲਾਂ ਆਪਾਂ ਆਪਣੀਆਂ ਬਚਾਉਣਾ ਚਾਹੁੰਦੇ ਆ ਤੇ ਇਸ ਵਾਰ ਸਾਨੂੰ ਮੌਕਾ ਦੇ ਕੇ ਜ਼ਰੂਰ ਵੇਖਿਓ। ਅਸੀਂ ਹੋਰ ਕੋਈ ਵਾਅਦਾ ਨਹੀਂ ਕਰਦੇ, ਇੰਨੀ ਤੁਹਾਨੂੰ ਜ਼ਰੂਰ ਅਸੀਂ ਬੇਨਤੀ ਕਰਦੇ ਹਾਂ, ਜੁਰਤ ਨਾਲ ਉੱਥੇ ਜਿਹੜੀ ਲੜਾਈ ਹੈ, punjab ਦੀ ਅਸਲ ਲੜਾਈ ਹੈ, ਉਹ ਅਸੀਂ ਲੜਾਂਗੇ ਤੇ ਆਪਣੇ ਰਹਿੰਦੇ ਸਾਹਾਂ ਤੱਕ ਲੜਾਂਗੇ, ਕਿਉਂਕਿ ਸਾਡੇ ਖੂਨ ਦੇ ਵਿੱਚ ਉਹ ਜਿਹੜੀ punjab ਦੀ ਚਿਣਗ ਆ, ਉਹ ਸਾਰੇ punjab ਦੇ ਨੌਜਵਾਨਾਂ ਦੇ ਵਿੱਚ ਆ ਤੇ ਉਹ ਇਹਨਾਂ ਨੂੰ ਭਲੀ ਭਾਂਤ ਪਤਾ ਦਿੱਲੀ ਵਾਲਿਆਂ ਨੂੰ ਬਈ ਜਦੋਂ ਕਿਤੇ ਕੋਈ ਗੱਲਬਾਤ ਹੁੰਦੀ ਆ ਤੇ ਇੱਕੋ ਇੱਕ ਜਿਹੜੇ ਕੌਮ ਆ, ਸਿੱਖ ਕੌਮ ਆ, ਉਹ ਹਰ ਇੱਕ ਥਾਂ ਦੇ ਮੂਹਰੇ ਆ ਕੇ ਖੜ ਜਾਂਦੀ ਆ। ਤਾਂ ਕਰਕੇ ਸਾਡੀ ਨੌਜਵਾਨੀ ਤੇ ਹਮੇਸ਼ਾ ਇਹਨਾਂ ਦੀ ਪੈਣੀ ਅੱਖ ਰਹਿੰਦੀ ਆ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਨਸ਼ਿਆਂ ਦੇ ਵਿੱਚ ਜਾਂ ਹੋਰ ਕਿਸੇ ਚੀਜ਼ ਦੇ ਵਿੱਚ ਅਸੀਂ ਵੜ ਕੇ ਇਹਨਾਂ ਨੂੰ ਆਪਣਾ ਜੇਲ੍ਹਾਂ 'ਚ ਸੁੱਟ ਦਈਏ ਜਾਂ ਇਹਨਾਂ ਨੂੰ ਉਵੇਂ ਖਤਮ ਕਰ ਦਈਏ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਈ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਪਾਰਟੀ ਆ, ਉਹ ਸ਼ੁਰੂ ਤੋਂ ਆਪਣੀ ਜਿਹੜੀ ਮੀਰੀ ਪੀਰੀ ਦੇ ਸਿਧਾਂਤ ਦੇ ਚੱਲ ਕੇ ਲੜਾਈ ਲੜਦੀ ਆ। ਉਹਨਾਂ ਨੇ ਕਦੇ ਵੀ ਕੋਈ ਵਾਅਦਾ ਜਾਂ ਉਵੇਂ ਕੋਈ ਝੂਠਾ ਨਹੀਂ ਕੀਤਾ। ਹਮੇਸ਼ਾ punjab ਦੇ ਨੌਜਵਾਨੀ ਦੀ ਗੱਲ ਕਰਦੀ ਹੈ ਵੀ ਅਸੀਂ ਨੌਜਵਾਨੀ ਨੂੰ ਕਿਵੇਂ ਬਚਾਉਣਾ ਤੇ ਕਿਵੇਂ ਆਪਣੀ ਜਿਹੜੀ ਲੜਾਈ ਆ ਉਹ ਵੱਡੇ ਪੱਧਰ ਤੇ ਲੜਨੀ ਆ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਇਸ ਵਾਰ ਸਾਡਾ ਸਾਥ ਦਿਓ ਤਾਂ ਜੋ ਅਸੀਂ punjab ਦੀ ਅਸਲ ਜਿਹੜੀ ਆਵਾਜ਼ ਆ, ਜੋ ਆਵਾਜ਼ ਸਾਡੀ ਜਿਹੜੀ ਅਸਲ ਮੰਗ ਆ, ਉਹ ਅਸੀਂ ਉੱਥੇ ਬੁਲੰਦ ਕਰ ਸਕੀਏ। ਨਾ ਕਿ ਅਸੀਂ ਕੋਈ ਦਾਲ ਆਟੇ ਦੇ, ਨਾ ਕੋਈ ਹਜ਼ਾਰ ਰੁਪਏ ਦੇ, ਨਾ ਕੋਈ ਅਸੀਂ ਵੀ ਜਿਹੜਾ ਯੂਨਿਟਾਂ ਫਰੀ ਦਾ ਤੁਹਾਨੂੰ ਕੋਈ ਲਾਰਾ ਲਾ ਕੇ ਉਹ ਚੱਲੀਏ। ਇਹ ਜਿਹੜੇ punjab ਦੀ ਸੋਨੇ ਦੀ ਚਿੜੀ ਨੂੰ ਇਹਨਾਂ ਨੇ ਇੱਕ ਮੰਗਤੇ ਬਣਾ ਕੇ ਸਾਨੂੰ ਪੇਸ਼ ਕਰ ਰਹੇ ਆ ਪੂਰੇ ਲੋਕਾਂ ਦੇ ਵਿੱਚ, ਉਹਨਾਂ ਨੂੰ ਦੱਸ ਸਕੇ ਵੀ ਅਸਲ punjab ਦੀ ਮੰਗ ਕੀ ਆ। ਇੰਨੀਆਂ ਬੇਨਤੀਆਂ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।